ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਹਰ ਇੱਕ ਮਨੋਕਾਮਨਾ 15 ਦਿਨ ਦੇ ਅੰਦਰ ਅੰਦਰ ਪੂਰੀ ਹੋ ਜਾਵੇਗੀ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਹਰ ਇੱਕ ਇਨਸਾਨ ਦੀ ਕੋਈ ਨਾ ਕੋਈ ਮਨੋਕਾਮਨਾ ਹੁੰਦੀ, ਚਾਹੇ ਉਹ ਪੈਸੇ ਨੂੰ ਲੈ ਕੇ ਹੋਵੇ, ਚਾਹੇ ਫਿਰ ਘਰ ਨੂੰ ਲੈ ਕੇ ਹੋਵੇ ਕਿ ਸਾਡਾ ਮਕਾਨ ਵਧੀਆ ਬਣ ਜਾਵੇ, ਤੇ ਜਾਂ ਫਿਰ ਕਿਸੇ ਹੋਰ ਚੀਜ਼ ਨੂੰ ਲੈ ਕੇ, ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ ਹਰ ਇੱਕ ਇਨਸਾਨ ਦੀ ਆਪਣੀ ਆਪਣੀ ਇੱਛਾ ਮਨੋਕਾਮਨਾ ਹੁੰਦੀ ਹੈ ਕਿ ਜਿਹੜੀ ਉਹ ਚਾਹੁੰਦਾ ਹੈ ਕਿ ਇਹ ਪੂਰੀ ਹੋ ਜਾਵੇ। ਤੇ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਉਪਾਅ ਲੈ ਕੇ ਆਏ ਆ, ਇਹ ਤੁਹਾਡੀ ਹਰ ਮਨੋਕਾਮਨਾ ਇੱਛਾ ਨੂੰ 15 ਦਿਨਾਂ ਦੇ ਵਿੱਚ ਹੀ ਪੂਰਾ ਕਰ ਦੇਵੇਗਾ, ਜੇਕਰ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਤੇ ਭਰੋਸੇ ਦੇ ਨਾਲ ਕਰੋਗੇ। ਤੇ ਇਸ ਉਪਾਅ ਨੂੰ ਕਰਨ ਦੇ ਨਾਲ ਹਰ ਇੱਕ ਉਹ ਚੀਜ਼ ਤੁਹਾਨੂੰ ਮਿਲੇਗੀ ਜੋ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਚਾਹੁੰਦੇ ਹੋ, ਜਿਵੇਂ ਕਿ ਧਨ, ਸੁੱਖ, ਸਮਰਿੱਧੀ, ਪੈਸਾ, ਇਹ ਹਰ ਇੱਕ ਚੀਜ਼ ਤੁਹਾਡੇ ਕੋਲ ਹੋਵੇਗੀ ਇਸ ਉਪਾਅ ਨੂੰ ਕਰਨ ਦੇ ਬਾਅਦ। ਕਿਉਂਕਿ ਜੋ ਜੇਠ ਦਾ ਮਹੀਨਾ ਹੈ, ਜੇਠ ਦੇ ਮਹੀਨੇ ਦੇ ਵਿੱਚ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਕਈ ਉੱਤਮ ਯੋਗ ਬਣਨ ਜਾ ਰਹੇ ਨੇ। ਤੇ ਇਸ ਕਰਕੇ ਜੇਕਰ ਅਸੀਂ ਜੇਠ ਦੇ ਮਹੀਨੇ ਦੇ ਵਿੱਚ ਇਹ ਉਪਾਅ ਕਰਦੇ ਹਾਂ ਤੇ ਇਹ ਉਪਾਅ ਸਾਡੀ ਹਰ ਮਨੋਕਾਮਨਾ ਇੱਛਾ ਨੂੰ ਪੂਰਾ ਕਰੇਗਾ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਇੰਨਾ ਜ਼ਿਆਦਾ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ ਕਿ ਤੁਸੀਂ ਉਸ ਪੈਸੇ ਨੂੰ ਸੰਭਾਲ ਨਹੀਂ ਪਾਓਗੇ, ਕਿਉਂਕਿ ਜੇਠ ਦੇ ਮਹੀਨੇ ਦੇ ਵਿੱਚ ਨਛੱਤਰ ਯੋਗ ਬਣ ਰਿਹਾ ਤੇ ਬਹੁਤ ਸਾਰੇ ਵਿਅਕਤੀ ਇਹ ਸਭ ਜਾਣਦੇ ਆ ਕਿ ਕਿਵੇਂ ਨਛੱਤਰ ਯੋਗ ਜਦੋਂ ਬਣੇ ਉਹ ਵਿਅਕਤੀ ਨੂੰ ਕਿਵੇਂ ਧਨ ਦੇ ਨਾਲ ਮਾਲਾਮਾਲ ਬਣਾ ਦਿੰਦਾ ਹੈ। ਇਸ ਨਛੱਤਰ ਯੋਗ ਦੇ ਵਿੱਚ ਜੇਕਰ ਅਸੀਂ ਇਹ ਉਪਾਅ ਕਰ ਲਵਾਂਗੇ, ਇਹ ਉਪਾਅ ਕਰਨ ਦੇ ਨਾਲ ਸਾਡਾ ਜਿਹੜਾ ਭਾਗ ਹੈ ਉਹ ਰਾਤੋਂ ਰਾਤ ਚਮਕਦਾ ਹੈ। ਤੇ ਜੋ ਵਿਅਕਤੀ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰਦਾ ਹੈ ਨਾ, ਉਹ ਰਾਤੋਂ ਰਾਤ ਕਰੋੜਪਤੀ ਬਣ ਜਾਂਦਾ ਹੈ। ਬਸ ਇਸ ਉਪਾਅ ਨੂੰ ਕਰਦੇ ਸਮੇਂ ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਪੂਰੀ ਤੁਸੀਂ ਨਿਸ਼ਚਾ ਦੇ ਨਾਲ, ਪੂਰੇ ਵਿਸ਼ਵਾਸ ਦੇ ਨਾਲ ਇਸ ਉਪਾਅ ਨੂੰ ਤੁਸੀਂ ਕਰਿਓ, ਕਿਉਂਕਿ ਜਦੋਂ ਅਸੀਂ ਕੋਈ ਵੀ ਕੰਮ ਇੰਨੀ ਜ਼ਿਆਦਾ ਇੱਛਾ ਦੇ ਨਾਲ ਕਰਦੇ ਹਾਂ ਨਾ ਕਿ ਇਸ ਦਾ ਸਾਨੂੰ ਫਾਇਦਾ ਮਿਲੇਗਾ ਹੀ ਮਿਲੇਗਾ, ਇਸ ਦੇ ਵਿੱਚ ਅਸੀਂ ਸਫਲਤਾ ਹਾਸਲ ਕਰਨੀ ਹੀ ਕਰਨੀ ਹੈ, ਤਾਂ ਸਾਨੂੰ ਉਸ ਕੰਮ ਦੇ ਵਿੱਚ ਹਮੇਸ਼ਾ ਸਫਲਤਾ ਮਿਲਦੀ ਹੈ। ਤੇ ਇਸ ਤਰੀਕੇ ਦੇ ਨਾਲ ਜੇਕਰ ਅਸੀਂ ਇਸ ਉਪਾਅ ਨੂੰ ਵੀ ਇਸ ਇੰਨੇ ਜ਼ਿਆਦਾ ਵਿਸ਼ਵਾਸ ਦੇ ਨਾਲ ਕਰਾਂਗੇ ਨਾ ਕਿ ਇਸ ਦੇ ਨਾਲ ਸਾਨੂੰ ਸਫਲਤਾ ਮਿਲੇਗੀ ਹੀ ਮਿਲੇਗੀ, ਤਾਂ ਸਾਨੂੰ ਇਹ ਉਪਾਅ ਦੇ ਨਾਲ ਫਲ ਜ਼ਰੂਰ ਮਿਲੇਗਾ। ਸਾਡੀ ਹਰ ਇੱਕ ਮਨੋਕਾਮਨਾ, ਇੱਛਾ ਪੂਰੀ ਹੋਵੇਗੀ ਤੇ ਸਾਡੇ ਘਰ ਦੀਆਂ ਜਿੰਨੀਆਂ ਵੀ ਪ੍ਰੋਬਲਮ ਤੇ ਮੁਸ਼ਕਲਾਂ ਤੇ ਪਰੇਸ਼ਾਨੀਆਂ ਚੱਲਦੀਆਂ ਨੇ, ਉਹ ਸਾਰੀਆਂ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚੋਂ ਤੁਰੰਤ ਹੀ ਦੂਰ ਹੋ ਜਾਣਗੀਆਂ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਉਪਾਅ ਹੈ। ਜਦੋਂ ਵੀ ਤੁਸੀਂ ਇਸ ਉਪਾਅ ਨੂੰ ਕਰਨਾ ਹੈ ਨਾ, ਤੁਹਾਡੇ ਮਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸ਼ੰਕਾ ਨਹੀਂ ਹੋਣੀ ਚਾਹੀਦੀ, ਪੂਰਨ ਵਿਸ਼ਵਾਸ ਹੋਣਾ ਚਾਹੀਦਾ ਹੈ। ਜੇਕਰ ਵਿਸ਼ਵਾਸ ਹੋਵੇਗਾ ਤਾਂ ਫਿਰ ਹੀ ਇਹ ਉਪਾਅ ਜਿਹੜਾ ਸਾਨੂੰ ਫਾਇਦਾ ਦੇਵੇਗਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਅਸੀਂ ਕਿਹੜੇ ਤਰੀਕੇ ਦੇ ਨਾਲ, ਕਦੋਂ, ਕਿਵੇਂ ਤੇ ਕਿਹੜੀ ਕਿਹੜੀ ਚੀਜ਼ ਦੇ ਨਾਲ ਕਰਨਾ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸ ਉਪਾਅ ਦੀ ਸਭ ਤੋਂ ਪਹਿਲੀ ਤੇ ਖਾਸੀਅਤ ਗੱਲ ਕਿ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਉਹ ਵੱਡੀ ਤੋਂ ਵੱਡੀ ਇੱਛਾ ਪੂਰੀ ਹੋਵੇਗੀ ਜਿਸ ਨੂੰ ਤੁਹਾਡੀ ਕਦੇ ਪੂਰੀ ਕਰਨ ਦੀ ਆਸ ਉਮੀਦ ਵੀ ਨਹੀਂ ਹੁੰਦੀ। ਤੇ ਦੂਸਰੀ ਚੀਜ਼ ਕਿ ਇਸ ਉਪਾਅ ਨੂੰ ਲੇਡੀਜ਼ ਤੇ ਜੈਂਟਸ ਦੋਨੋਂ ਹੀ ਕਰ ਸਕਦੇ ਨੇ। ਜਿਨ੍ਹਾਂ ਨੂੰ ਵੀ ਆਪਣੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੈ, ਉਹ ਆਪਣੇ ਘਰ ਦੇ ਵਿੱਚ ਬੈਠ ਕੇ ਇਸ ਉਪਾਅ ਨੂੰ ਕੋਈ ਵੀ ਕਰ ਸਕਦਾ ਹੈ। ਤੇ ਇਸ ਉਪਾਅ ਨੂੰ ਤੁਸੀਂ ਕਿਸੇ ਵੀ ਟਾਈਮ ਕਰ ਸਕਦੇ ਹੋ, ਸਵੇਰ ਦੇ ਸਮੇਂ, ਦੁਪਹਿਰ ਦੇ ਸਮੇਂ, ਸ਼ਾਮ ਦੇ ਸਮੇਂ, ਜਦੋਂ ਵੀ ਤੁਹਾਨੂੰ ਸਮਾਂ ਮਿਲਦਾ ਉਸੇ ਸਮੇਂ ਹੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦਾ ਹੈ ਗੁੜ। ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਗੁੜ ਦੀ ਗੱਲ ਕਰੀਏ ਤੇ ਗੁੜ ਦਾ ਜਿਹੜਾ ਰੰਗ ਹੁੰਦਾ ਉਹ ਲਾਲ ਹੁੰਦਾ ਹੈ। ਤੇ ਜੇਕਰ ਆਪਾਂ ਸਾਲ 2025 ਦੀ ਗੱਲ ਕਰੀਏ ਤਾਂ ਸਾਲ 2025 ਮੰਗਲ ਦੇ ਨਾਲ ਜੁੜਿਆ ਹੋਇਆ ਹੈ ਤੇ ਮੰਗਲ ਦਾ ਇਹ ਜੋ ਉਹ ਗੁੜ ਦੇ ਨਾਲ ਬਹੁਤ ਹੀ ਜ਼ਿਆਦਾ ਗੂੜਾ ਸੰਬੰਧ ਹੁੰਦਾ ਹੈ। ਤੇ ਗੁੜ ਦੇ ਨਾਲ ਨਾਲ ਜਿਹੜੀ ਤੁਹਾਨੂੰ ਦੂਸਰੀ ਚੀਜ਼ ਚਾਹੀਦੀ ਹੈ ਨਾ, ਉਹ ਤੁਹਾਨੂੰ ਚਾਹੀਦੀ ਹੈ ਦੂਰਵਾ। ਦੂਰਵਾ ਤੁਸੀਂ ਕਿਉਂ ਲੈਣੀ ਹੈ? ਕਿਉਂਕਿ ਭਗਵਾਨ ਗਣੇਸ਼ ਜੀ ਨੂੰ ਇਹ ਬਹੁਤ ਹੀ ਜ਼ਿਆਦਾ ਪਸੰਦ ਹੁੰਦੀ ਹੈ। ਤੁਸੀਂ ਇਹ ਸਮਝ ਸਕਦੇ ਹੋ ਕਿ ਜੇਕਰ ਕੋਈ ਵੀ ਵਿਅਕਤੀ ਆਪਣੇ ਘਰ ਦੇ ਵਿੱਚ ਦੂਰਵਾ ਦਾ ਉਪਾਅ ਕਰਦਾ ਹੈ ਤਾਂ ਭਗਵਾਨ ਗਣੇਸ਼ ਜੀ ਉਸ ਵਿਅਕਤੀ ਤੋਂ ਬਹੁਤ ਹੀ ਜ਼ਿਆਦਾ ਪ੍ਰਸੰਨ ਹੁੰਦੇ ਨੇ। ਪ੍ਰਸੰਨ ਹੋ ਕੇ ਉਸ ਦੀਆਂ ਸਾਰੀਆਂ ਇੱਛਾ ਤੇ ਮਨੋਕਾਮਨਾ ਨੂੰ ਪੂਰਾ ਕਰ ਦਿੰਦੇ ਨੇ।
ਇੱਥੇ ਆਪਾਂ ਗੱਲ ਕਰਦੇ ਹਾਂ ਕਿ ਸਾਨੂੰ ਇਸ ਉਪਾਅ ਨੂੰ ਕਰਨ ਦੇ ਲਈ ਕਿੰਨੀ ਦੂਰਵਾ ਚਾਹੀਦੀ ਹੈ। ਕਈ ਲੋਕ ਕੀ ਕਰਦੇ ਆ ਕਿ ਬਹੁਤ ਸਾਰੀ ਦੂਰਵਾ ਲੈ ਆਉਂਦੇ ਨੇ, ਪਰ ਸਾਨੂੰ ਇੱਥੇ 4 ਤੋਂ 5 ਹੀ ਚਾਹੀਦੀਆਂ ਨੇ। ਤੁਸੀਂ ਦੇਖੀ ਵੀ ਹੋਵੇਗੀ, ਜਿਹੜੀ ਦੂਰਵਾ ਹੁੰਦੀ ਹੈ ਉਹ ਹਰੀ ਹੁੰਦੀ ਹੈ ਤੇ ਜਿਹੜੀ ਤੁਸੀਂ ਦੂਰਵਾ ਲੈ ਕੇ ਆਉਣੀ ਉਹ 4 ਤੋਂ 5 ਹੀ ਲੈ ਕੇ ਆਉਣੀਆਂ ਨੇ, 5 ਤੋਂ ਵੱਧ ਤੁਸੀਂ ਨਹੀਂ ਲੈ ਕੇ ਆਉਣੀਆਂ। ਤੇ ਹਰ ਇੱਕ ਦੂਰਵਾ ਦੇ ਉੱਤੇ ਤੁਸੀਂ ਤਿੰਨ ਤਿੰਨ ਗੰਢਾਂ ਲਗਾਉਣੀਆਂ ਨੇ। ਜਿਵੇਂ ਇੱਕ ਦੂਰਵਾ ਦੇ ਉੱਪਰ ਤੁਸੀਂ ਤਿੰਨ ਗੰਢਾਂ ਲਗਾ ਲਈਆਂ, ਫਿਰ ਦੂਸਰੀ ਤੇ ਲਗਾਉਣੀਆਂ, ਫਿਰ ਤੀਸਰੀ ਤੇ, ਇਸੇ ਤਰੀਕੇ ਦੇ ਨਾਲ ਤੁਸੀਂ ਜਿਹੜੀਆਂ ਪੰਜ ਦੂਰਵਾ ਲਈਆਂ ਨੇ, ਪੰਜਾਂ ਦੂਰਵਾਂ ਦੇ ਉੱਪਰ ਅਲੱਗ-ਅਲੱਗ ਤੋਂ ਤਿੰਨ ਤਿੰਨ ਗੰਢਾਂ ਤੁਸੀਂ ਲਗਾ ਦੇਣੀਆਂ ਨੇ। ਜਿਵੇਂ ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਗੁੜ ਦਾ ਭੋਗ ਲਿਆ, ਪੰਜ ਦੂਰਵਾ ਲਈਆਂ ਨੇ ਤੁਸੀਂ ਤੇ ਇੱਕ ਤੁਸੀਂ ਦੇਸੀ ਘਿਓ ਦਾ ਦੀਵਾ ਲਿਆ। ਦੇਸੀ ਘਿਓ ਦਾ ਦੀਵਾ ਤੁਸੀਂ ਤਿਆਰ ਕਰ ਲੈਣਾ। ਮਿੱਟੀ ਦਾ ਦੀਵਾ ਸਾਫ਼ ਸੁਥਰਾ ਲੈ ਕੇ ਵਿੱਚ ਬੱਤੀ ਲਗਾ ਕੇ ਦੇਸੀ ਘਿਓ ਪਾ ਕੇ ਤੁਸੀਂ ਉਹ ਦੀਵੇ ਨੂੰ ਤਿਆਰ ਕਰ ਲੈਣਾ। ਜਿਹੜਾ ਇਹ ਦੀਵਾ ਤੁਸੀਂ ਤਿਆਰ ਕਰਨਾ, ਇਹ ਗੋਲ ਬੱਤੀ ਵਾਲਾ ਤਿਆਰ ਕਰਨਾ। ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਸਭ ਤੋਂ ਪਹਿਲਾਂ ਤੁਸੀਂ ਆਪਣੇ ਘਰ ਦੇ ਮੰਦਰ ਦੇ ਵਿੱਚ ਜਾਂ ਫਿਰ ਜਿਹੜਾ ਪਾਠ ਪੂਜਾ ਵਾਲਾ ਸਥਾਨ ਬਣਾਇਆ ਉੱਥੇ ਬੈਠਣਾ। ਜੇਕਰ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਦਾ ਸਥਾਨ ਨਹੀਂ ਹੈਗਾ, ਨਹੀਂ ਬਣਾਇਆ ਹੋਇਆ, ਤਾਂ ਤੁਸੀਂ ਜਿੱਥੇ ਬੈਠ ਕੇ ਪਰਮਾਤਮਾ ਨੂੰ ਯਾਦ ਕਰਦੇ ਹੋ ਉੱਥੇ ਬੈਠ ਜਾਣਾ ਹੈ ਤੁਸੀਂ ਇਹ ਸਾਰਾ ਸਮਾਨ ਲੈ ਕੇ। ਇਸੇ ਤਰੀਕੇ ਦੇ ਨਾਲ ਤੁਹਾਡੇ ਘਰ ਦੇ ਵਿੱਚ ਭਗਵਾਨ ਗਣੇਸ਼ ਜੀ ਦੀ ਕੋਈ ਮੂਰਤੀ ਜਾਂ ਤਸਵੀਰ ਹੋਵੇਗੀ, ਉਸ ਦੇ ਸਾਹਮਣੇ ਤੁਸੀਂ ਇਹ ਦੇਸੀ ਘਿਓ ਦਾ ਦੀਵਾ ਜਗਾਉਣਾ ਹੈ। ਇਸੇ ਤਰੀਕੇ ਦੇ ਨਾਲ ਦੀਵਾ ਜਗਾਉਣ ਤੋਂ ਬਾਅਦ ਦੇ ਵਿੱਚ ਜਿਹੜਾ ਤੁਸੀਂ ਗੁੜ ਲਿਆ, ਉਸ ਗੁੜ ਦਾ ਤੁਸੀਂ ਭਗਵਾਨ ਗਣੇਸ਼ ਜੀ ਨੂੰ ਭੋਗ ਲਗਾਉਣਾ ਹੈ ਤੇ ਜਿਹੜੀਆਂ ਤੁਸੀਂ ਪੰਜ ਦੂਰਵਾ ਲਈਆਂ ਸੀ, ਉਹ ਪੰਜ ਦੂਰਵਾ ਤੁਸੀਂ ਭਗਵਾਨ ਗਣੇਸ਼ ਜੀ ਨੂੰ ਅਰਪਿਤ ਕਰ ਦੇਣੀਆਂ ਨੇ। ਤੁਸੀਂ ਇਹ ਦੂਰਵਾ ਕਿਹੜੇ ਹੱਥ ਤੇ ਤੁਸੀਂ ਅਰਪਿਤ ਕਰਨੀਆਂ? ਉਸ ਹੱਥ ਤੇ ਕਰਨੀਆਂ ਨੇ ਜਿਹੜੀ ਸਾਈਡ ਦਾ ਇੱਕ ਦੰਦ ਥੋੜਾ ਜਿਹਾ ਟੁੱਟਿਆ ਹੋਇਆ ਹੈ। ਉਸ ਵਾਲੇ ਹੱਥ ਦੇ ਉੱਪਰ ਤੁਸੀਂ ਭਗਵਾਨ ਗਣੇਸ਼ ਜੀ ਨੂੰ ਇਹ ਵਾਲੀ ਦੂਰਵਾ ਜਿਹੜੀ ਅਰਪਿਤ ਕਰ ਦੇਣੀ ਹੈ। ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਭਗਵਾਨ ਗਣੇਸ਼ ਜੀ ਅੱਗੇ ਤੁਸੀਂ ਆਪਣੀ ਪ੍ਰਾਰਥਨਾ ਕਰਨੀ ਹੈ ਕਿ ਇਹ ਤੁਹਾਡੀ ਜ਼ਿੰਦਗੀ ਦੇ ਦੁੱਖ ਤਕਲੀਫ ਨੇ, ਕਸ਼ਟ ਏ, ਇਹ ਤੁਹਾਡੀਆਂ ਮਨੋਕਾਮਨਾ ਨੇ, ਅਰਦਾਸਾਂ ਇੱਛਾਵਾਂ ਨੇ ਤੁਹਾਡੀਆਂ ਜੋ ਕਿ ਕਾਫੀ ਲੰਬੇ ਸਮੇਂ ਤੋਂ ਪੂਰੀਆਂ ਨਹੀਂ ਹੋ ਰਹੀਆਂ ਤੇ ਇਹ ਤੁਹਾਡੇ ਦੁੱਖ ਤਕਲੀਫ ਜੋ ਕਾਫੀ ਲੰਬੇ ਸਮੇਂ ਤੋਂ ਦੂਰ ਨਹੀਂ ਹੋ ਰਹੇ। ਇਸ ਤਰੀਕੇ ਦੇ ਨਾਲ ਤੁਸੀਂ ਭਗਵਾਨ ਗਣੇਸ਼ ਜੀ ਅੱਗੇ ਆਪਣੀ ਪ੍ਰਾਰਥਨਾ ਕਰਨੀ ਹੈ। ਇਸ ਤਰੀਕੇ ਦੇ ਨਾਲ ਤੁਹਾਡੇ ਜੋ ਵੀ ਦੁੱਖ, ਕਸ਼ਟ, ਤਕਲੀਫ ਹੈ ਉਸ ਨੂੰ ਤੇ ਜੋ ਵੀ ਤੁਹਾਡੀਆਂ ਇੱਛਾਵਾਂ ਨੇ ਨਾ, ਉਹਨਾਂ ਨੂੰ ਤੁਸੀਂ ਭਗਵਾਨ ਗਣੇਸ਼ ਜੀ ਦੇ ਅੱਗੇ ਤੁਸੀਂ ਬੋਲ ਦੇਣੀਆਂ ਨੇ।
ਇਸ ਤਰੀਕੇ ਦੇ ਨਾਲ ਤੁਸੀਂ ਪ੍ਰਾਰਥਨਾ ਕਰਨ ਤੋਂ ਬਾਅਦ ਦੇ ਵਿੱਚ ਇਹ ਵੀ ਬੋਲਣਾ ਹੈ ਭਗਵਾਨ ਗਣੇਸ਼ ਜੀ ਨੂੰ ਕਿ ਤੁਹਾਡੀ ਕਿਰਪਾ, ਤੁਹਾਡਾ ਆਸ਼ੀਰਵਾਦ, ਤੁਹਾਡੇ ਨਾਲ ਨਾਲ ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਹਮੇਸ਼ਾ ਸਾਡੇ ਉੱਪਰ ਬਣਿਆ ਰਹੇ। ਇਸ ਤਰੀਕੇ ਦੇ ਨਾਲ ਤੁਸੀਂ ਪ੍ਰਾਰਥਨਾ ਕਰਨੀ ਹੈ ਤੇ ਗੁੜ ਦਾ ਭੋਗ ਲਵਾ ਕੇ ਜਿਹੜੀ ਦੂਰਵਾ ਤੁਸੀਂ ਲਈ ਸੀ, ਉਹ ਭਗਵਾਨ ਗਣੇਸ਼ ਜੀ ਨੂੰ ਤੁਸੀਂ ਅਰਪਿਤ ਕਰ ਦੇਣੀ ਹੈ। ਤੇ ਇਸ ਦੇ ਨਾਲ ਨਾਲ ਤੁਸੀਂ ਘਿਓ ਦਾ ਜਿਹੜਾ ਦੀਵਾ ਹੈ, ਉਹ ਤੁਸੀਂ ਜਗਾ ਦੇਣਾ। ਬਸ ਇਹ ਇੱਕ ਸਧਾਰਨ ਜਿਹਾ ਉਪਾਅ ਹੈ ਜਿਹੜਾ ਅਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਆਪਣੀਆਂ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਨੂੰ ਦੂਰ ਕਰ ਸਕਦੇ ਹਾਂ। ਜੇਕਰ ਤੁਸੀਂ ਜੇਠ ਦੇ ਮਹੀਨੇ ਦੇ ਵਿੱਚ ਆਪਣੇ ਘਰ ਦੇ ਵਿੱਚ ਬੈਠ ਕੇ ਇਹ ਉਪਾਅ ਕਰ ਲੈਂਦੇ ਹੋ, ਤਾਂ 15 ਦਿਨਾਂ ਦੇ ਵਿੱਚ ਵਿੱਚ ਜੋ ਵੀ ਤੁਹਾਡੀ ਇੱਛਾ ਮਨੋਕਾਮਨਾ ਹੋਵੇਗੀ ਨਾ, ਉਹ ਤੁਹਾਡੀ 15 ਦਿਨਾਂ ਦੇ ਵਿੱਚ ਹੀ ਪੂਰੀ ਹੋ ਜਾਵੇਗੀ। ਇਹ ਸਭ ਕਰਨ ਦੇ ਨਾਲ ਨਾਲ ਤੁਸੀਂ ਕੀ ਕਰਨਾ, ਭਗਵਾਨ ਗਣੇਸ਼ ਜੀ ਦੇ ਮੰਤਰ ਦਾ ਜਾਪ ਜ਼ਰੂਰ ਕਰਨਾ। ਇਸ ਮੰਤਰ ਨੂੰ ਤੁਸੀਂ ਧਿਆਨ ਦੇ ਨਾਲ ਨੋਟ ਵੀ ਕਰ ਸਕਦੇ ਹੋ ਕਾਪੀ ਤੇ, ਤੇ ਧਿਆਨ ਦੇ ਨਾਲ ਸੁਣ ਵੀ ਸਕਦੇ ਹੋ। ਮੰਤਰ ਕਿਹੜਾ ਹੈ? ਓਮ ਗਣ ਗਣਪਤੇ ਨਮਾ, ਓਮ ਗਣ ਗਣਪਤੇ ਨਮਾ। ਇਸ ਮੰਤਰ ਦਾ ਤੁਸੀਂ ਜਾਪ ਕਰਨਾ ਹੈ। ਇਸ ਮੰਤਰ ਦਾ ਜਾਪ ਤੁਸੀਂ 21 ਵਾਰ, 51 ਵਾਰ ਜਾਂ ਇਸ ਤੋਂ ਵੱਧ ਕਰਨਾ ਚਾਹੋ ਤਾਂ ਵੀ ਤੁਸੀਂ ਕਰ ਸਕਦੇ ਹੋ। ਇਹ ਬਹੁਤ ਹੀ ਜ਼ਿਆਦਾ ਉੱਤਮ ਮੰਤਰ ਹੈ। ਭਗਵਾਨ ਗਣੇਸ਼ ਜੀ ਆਪਣੇ ਇਸ ਉਪਾਅ ਤੋਂ ਬਹੁਤ ਹੀ ਜ਼ਿਆਦਾ ਪ੍ਰਸੰਨ ਹੁੰਦੇ ਨੇ, ਕਿਉਂਕਿ ਭਗਵਾਨ ਗਣੇਸ਼ ਜੀ ਨੇ ਜੋ ਉਹ ਸਭ ਤੋਂ ਜ਼ਿਆਦਾ ਪ੍ਰੇਮ ਆਪਣੇ ਮਾਤਾ ਪਿਤਾ ਨੂੰ ਹੀ ਕਰਦੇ ਨੇ। ਇਸ ਦਿਨ ਤੁਸੀਂ ਕੀ ਕਰਨਾ, ਮਹਾਦੇਵ ਤੇ ਮਾਂ ਪਾਰਵਤੀ ਨੂੰ ਖੀਰ ਦਾ ਭੋਗ ਤੁਸੀਂ ਜ਼ਰੂਰ ਤੋਂ ਜ਼ਰੂਰ ਲਗਵਾਇਓ। ਜਿਸ ਦਿਨ ਉਪਾਅ ਕਰਦੇ ਹੋ, ਉਸ ਦਿਨ ਖੀਰ ਦਾ ਭੋਗ ਵੀ ਜ਼ਰੂਰ ਲਗਵਾਇਓ। ਇਸ ਦੇ ਨਾਲ ਨਾਲ ਮਾਤਾ ਪਾਰਵਤੀ ਨੂੰ ਲਾਲ ਰੰਗ ਦੇ ਫੁੱਲ ਬਹੁਤ ਹੀ ਜ਼ਿਆਦਾ ਪਸੰਦ ਨੇ, ਤਾਂ ਇਸ ਦਿਨ ਤੁਸੀਂ ਮਾਤਾ ਪਾਰਵਤੀ ਨੂੰ ਲਾਲ ਰੰਗ ਦੇ ਫੁੱਲ ਜ਼ਰੂਰ ਅਰਪਿਤ ਕਰਿਓ। ਇਸ ਉਪਾਅ ਨੂੰ ਕਰਨ ਦੇ ਨਾਲ ਭਗਵਾਨ ਗਣੇਸ਼ ਜੀ ਸਾਡੇ ਕੁਝ ਬਿਨਾਂ ਮੰਗਿਆਂ, ਬਿਨਾਂ ਬੋਲਿਆਂ ਸਾਡੇ ਕਸ਼ਟਾਂ ਨੂੰ, ਸੰਕਟਾਂ ਨੂੰ ਦੂਰ ਕਰਨਗੇ ਤੇ ਸਾਡੀ ਹਰ ਇੱਕ ਇੱਛਾ ਮਨੋਕਾਮਨਾ ਨੂੰ ਪੂਰਾ ਕਰਨਗੇ। ਇਹ ਬਹੁਤ ਹੀ ਜ਼ਿਆਦਾ ਸਿੰਪਲ ਤੇ ਘਰੇਲੂ ਜਿਹਾ ਉਪਾਅ, ਇਸ ਨੂੰ ਆਪਣੇ ਘਰ ਦੇ ਵਿੱਚ ਜ਼ਰੂਰ ਕਰਿਓ। ਤੇ ਜਿਸ ਦਿਨ ਤੁਸੀਂ ਆਪਣੇ ਘਰ ਦੇ ਵਿੱਚ ਇਸ ਉਪਾਅ ਨੂੰ ਕਰਨਾ ਹੈ, ਉਸ ਦਿਨ ਤੁਸੀਂ ਆਪਣੇ ਘਰ ਦੀ ਈਸ਼ਾਨ ਕੋਣ ਦੇ ਵਿੱਚ ਇੱਕ ਦੀਵਾ ਤੁਸੀਂ ਜ਼ਰੂਰ ਜਗਾਉਣਾ ਹੈ। ਇਹ ਜਿਹੜਾ ਤੁਸੀਂ ਦੀਵਾ ਜਗਾਉਣਾ ਹੈ ਨਾ, ਇਹ ਤੁਸੀਂ ਦੇਸੀ ਘਿਓ ਦਾ ਦੀਵਾ ਤਿਆਰ ਕਰਕੇ ਉਹ ਜਗਾਉਣਾ ਹੈ। ਇਹ ਉਪਾਅ ਬਹੁਤ ਹੀ ਜ਼ਿਆਦਾ ਸਿੰਪਲ ਹੈ। ਤੁਸੀਂ ਦੇਖੋ ਕਰਕੇ ਕਿਵੇਂ 10 ਤੋਂ 15 ਦਿਨਾਂ ਦੇ ਵਿੱਚ ਵਿੱਚ ਤੁਹਾਡੇ ਘਰ ਦੇ ਸਾਰੇ ਦੁੱਖ ਤਕਲੀਫ ਦੂਰ ਕਰਕੇ ਕਿਵੇਂ ਤੁਹਾਡੇ ਘਰ ਦੀਆਂ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਨੂੰ ਦੂਰ ਕਰਕੇ ਰੱਖ ਦੇਵੇਗਾ।
ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਜ਼ਿਆਦਾ ਧੰਨਵਾਦ ਜੀ।